ਹਾਂਜੀ, ਜਿਵੇਂ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਸ ਪਰਮਪਿਤਾ ਪਰਮੇਸ਼ਵਰ ਨੇ ਜਿਵੇਂ ਇਸ ਖੂਬਸੂਰਤ ਧਰਤੀ ਦੇ ਉੱਤੇ ਇਨਸਾਨ ਪੈਦਾ ਕੀਤੇ ਨੇ, ਹੋਰ ਜੀਵ ਜੰਤ ਪੈਦਾ ਕੀਤੇ ਆ, ਇਦਾਂ ਹੀ ਹੋਰ ਪਤਾ ਹੀ ਨਹੀਂ ਕਿੰਨੀਆਂ ਕੁ ਧਰਤੀਆਂ ਨੇ ਤੇ ਉੱਥੇ ਕਿਹੋ ਜਿਹਾ ਜੀਵਨ ਆ ਹੈਗਾ। ਇਹਦੇ ਬਾਰੇ ਅਕਸਰ ਹੀ ਗੱਲਬਾਤ ਹੁੰਦੀ ਰਹਿੰਦੀ ਆ, ਹੁਣ ਬਹੁਤ ਖੁੱਲ੍ਹ ਕੇ ਹੋਣ ਲੱਗ ਗਈ। ਤਾਂ ਇਹ ਇਟਾਲੀਅਨ ਮੁੰਡਾ ਇੱਕ, ਉਹ ਜਿੱਥੇ ਰਹਿੰਦੇ ਨੇ ਉਸ ਜਗ੍ਹਾ ਦਾ ਉਹਨੇ ਜਿਵੇਂ ਆਮ ਹੀ ਇੱਕ ਉਹ ਵਿੰਡੋ ਖੋਲ੍ਹਦੇ ਆ, ਆਪਸ ਦੇ ਵਿੱਚ ਕੋਈ ਗੱਲ ਕਰਦੇ ਆ, ਉੱਥੇ ਕੋਈ ਪਾਰਟੀ ਚੱਲਦੀ ਆ ਉਹਨਾਂ ਦੀ, ਗੱਲ ਕਰਦਾ ਕਰਦਾ ਉਹ ਵਿੰਡੋ ਖੋਲ੍ਹਦਾ। ਉਹ ਜਿੱਦਾਂ ਹੀ ਵਿੰਡੋ ਖੋਲ੍ਹਦਾ ਤਾਂ ਬਾਹਰੋਂ ਇੱਕ ਚੀਜ਼ ਉਹਦੇ 'ਤੇ ਅਟੈਕ ਕਰਦੀ ਹੈ ਹੱਥ ਦੇ ਨਾਲ। ਇਹ ਵੀ ਨਹੀਂ ਪਤਾ ਵੀ ਅਟੈਕ ਕਰਦੀ ਆ ਜਾਂ ਅੰਦਰ ਉੱਦਾਂ ਹੱਥ ਮਾਰਦੀ ਆ ਉਹ। ਅਤੇ ਉਹ ਚੀਜ਼ ਦੇਖਣ ਨੂੰ ਇੱਕ ਏਲੀਅਨ ਲੱਗ ਰਿਹਾ। ਇਹ ਕਾਫੀ ਵਧੀਆ ਪੇਜ ਨੇ, ਉਹਨਾਂ ਨੇ ਸ਼ੇਅਰ ਕੀਤੀ ਵੀਡੀਓ ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਜੇ ਤੱਕ ਇਹਦੀ ਕੋਈ ਇੱਦਾਂ ਦੀ ਡਿਟੇਲ ਨਹੀਂ ਆਈ ਵੀ ਇਹ ਫੇਕ ਆ ਜਾਂ ਐਡਿਟ ਕੀਤੀ ਹੋਈ ਆ। ਬਾਕੀ ਜਿਵੇਂ ਵੀ ਇਹਦੀ ਕੋਈ ਹੋਰ ਅਪਡੇਟ ਆਈ ਤਾਂ ਮੈਂ ਤੁਹਾਡੇ ਨਾਲ ਸਾਂਝੀ ਕਰੂੰ। ਪਰ ਚੀਜ਼ ਨੂੰ ਦੇਖ ਕੇ ਦੇਖੋ, ਸਲੋ ਮੋਸ਼ਨ ਦੇ ਵਿੱਚ ਵੀ ਦਿਖਾਉਂਦੇ ਆ, ਉਹਨੂੰ ਦੇਖ ਕੇ ਇਹੀ ਲੱਗਦਾ ਕਿ ਇਹ ਜਿੱਦਾਂ ਕੋਈ ਏਲੀਅਨ ਹੋਵੇ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਨੇ। ਆਪਾਂ ਇੱਕ ਬ੍ਰਾਜ਼ੀਲ ਵਾਲੀ ਵੀਡੀਓ ਸ਼ੇਅਰ ਕੀਤੀ ਆ, ਜਿਹਦੇ ਵਿੱਚ ਉਹ ਇਹਨਾਂ ਨੂੰ ਦੇਖ ਕੇ ਕਹਿੰਦੇ ਆ ਵੀ ਇਹ ਤਾਂ ਧਰਤੀ ਦੇ ਥੱਲੇ ਰਹਿੰਦੇ ਆ, ਪਤਾਲ 'ਚ ਰਹਿੰਦੇ ਨੇ। ਸੋ ਪਰਮਾਤਮਾ ਜਾਣਦਾ, ਪਰ ਹੈ ਇਹ ਚੀਜ਼ਾਂ ਜਿਹੜੀਆਂ ਹਜੇ ਸਾਡੀ ਪਕੜ ਦੇ ਵਿੱਚ ਨਹੀਂ ਹੈਗੀਆਂ। ਧੰਨਵਾਦ।